ਤੇ ਕਬਜ਼ਾ ਕਰਨ ਵਾਲੇ ਮੁਰਦਾਬਾਦ! ਤੇ ਕਬਜ਼ਾ ਕਰਨ ਵਾਲੇ ਮੁਰਦਾਬਾਦ!
ਕਿਹਦੇ ਖਿਲਾਫ ਇਕੱਠ ਰੱਖਿਆ?
ਪਿੰਡ ਕੁੱਬੇ ਆ ਜੀ ਸਾਡਾ, ਇੱਥੇ ਇੱਕ ਬੂਟਾ ਸਿੰਘ ਗੁਰਥੜੀ ਵਾਲੇ ਰਹਿੰਦੇ ਨੇ।
ਤੇ ਕਬਜ਼ਾ ਕਰਨ ਵਾਲੇ ਮੁਰਦਾਬਾਦ! ਤੇ ਕਬਜ਼ਾ ਕਰਨ ਵਾਲੇ ਮੁਰਦਾਬਾਦ!
ਇਹ ਜਿਹੜੀ ਨਾਅਰੇਬਾਜ਼ੀ ਹੋ ਰਹੀ ਹੈ, ਇਹ ਕੋਈ ਹੋਰ ਨਹੀਂ ਬਲਕਿ ਸਰਦਾਰਾਂ ਨੂੰ ਸਰਦਾਰਾਂ ਤੋਂ ਬਚਾਉਣ ਦੀ ਗੱਲ ਕੀਤੀ ਜਾ ਰਹੀ ਹੈ। ਤੁਸੀਂ ਬਿਲਕੁਲ ਹੀ ਸਹੀ ਸੁਣਿਆ ਹੈ। ਇੱਕ ਪਿੰਡ ਜੋ ਕਿ ਬਰਨਾਲਾ ਵਿੱਚ ਵਸਿਆ ਹੋਇਆ ਹੈ, ਜਿਸ ਦਾ ਨਾਮ ਹੈ ਕੁੱਬੇ, ਉੱਥੋਂ ਦੇ ਲੋਕਾਂ ਦਾ ਕਹਿਣਾ ਹੈ ਕਿ ਉਹਨਾਂ ਦੇ ਪਿੰਡ ਦੇ ਗੁਰਦੁਆਰੇ 'ਚ ਉਹਨਾਂ ਦੇ ਹੀ ਜਾਣ ਤੇ ਮਨਾਹੀ, ਪਾਬੰਦੀ ਲਗਾਈ ਗਈ ਹੈ। ਕੀ ਹੈ ਪੂਰਾ ਮਾਮਲਾ, ਆਓ ਦਿਖਾਉਂਦੇ ਹਾਂ ਮਨਿੰਦਰ ਬਰਨਾਲਾ ਦੀ ਖਾਸ ਰਿਪੋਰਟ ਰਾਹੀਂ।
ਉਹਨਾਂ ਨੂੰ ਸਾਡੇ ਪਿੰਡ ਨੇ ਜੀ ਗ੍ਰੰਥੀ ਸਿੰਘ ਰੱਖਿਆ ਸੀ, ਉਹਨਾਂ ਦੇ ਖਿਲਾਫ ਇਕੱਠ ਰੱਖਿਆ। ਸਾਡੇ ਪਿੰਡ ਦੀ ਮੰਗ ਇਹ ਆ ਵੀ ਸਾਡੇ ਪਿੰਡ ਦੀ ਕਮੇਟੀ ਬਣੀ ਹੋਈ ਆ, ਜਿਹੜਾ ਸਾਡਾ ਗੁਰਦੁਆਰਾ ਸਾਹਿਬ ਆ ਉਹ ਕਮੇਟੀ ਦੇ ਅੰਡਰ ਦਿੱਤਾ ਜਾਵੇ। ਉੱਥੇ ਉਹਨਾਂ ਦਾ ਨਜਾਇਜ਼ ਕਬਜ਼ਾ, ਉਹ ਕਹਿ ਰਹੇ ਨੇ ਵੀ ਮੇਰੀ ਮਾਲਕੀ ਦੇ ਵਿੱਚ ਗੁਰਦੁਆਰਾ ਬਣਿਆ ਹੋਇਆ, ਉੱਥੇ ਮੇਰੀ ਜ਼ਮੀਨ ਆ ਤੇ ਉਹ ਕਬਜ਼ਾ
ਗੁਰੂ ਗ੍ਰੰਥ ਸਾਹਿਬ ਦੇ ਨਾਂ ਹੋਣੀ ਚਾਹੀਦੀ ਹੈ। ਇਹ ਕਹਿੰਦਾ ਵੀ ਮੈਂ ਮਾਲਕ ਆ ਉਹ ਵਾਹਣ ਦਾ, ਗੁਰੂ ਗ੍ਰੰਥ ਸਾਹਿਬ ਨਾਲੋਂ ਆਪ ਵੱਡਾ ਜੀ ਇਹ।
ਯਾਨੀ ਕਿ ਉਦੋਂ ਵੀ ਇਹਨੇ ਖਾਤਾ ਖੁਲਾਇਆ ਸੀ ਪਹਿਲਾਂ, ਸਭ ਤੋਂ ਪਹਿਲਾਂ ਪੰਜਾਬ ਨੈਸ਼ਨਲ ਬੈਂਕ 'ਚ। ਅੱਛਾ ਜੀ। ਮੈਂ ਨਾਲ ਸੀ। ਇਹ ਕਹਿੰਦਾ ਜਿਹੜੀ ਜਾਇਦਾਦ ਆ ਮੈਂ ਪਿੰਡ ਦੀ ਥੋੜੇ ਪੈਸੇ ਲਾਉਂਗਾ, ਬਾਕੀ ਗੁਰੂ ਘਰ ਦੇ ਪੈਸੇ ਮੈਂ ਖਾਇਆ ਕਰੂੰ। ਮੈਂ
ਇੱਕ ਨਾ ਇਹਨਾਂ ਦਾ ਮਤਲਬ 1000 ਪਤਾ ਨਹੀਂ 1100 ਤੇ ਰੱਖੇ ਹੋਏ ਸੀ ਤੇ ਸਾਡੇ ਪਿੰਡ ਦਾ ਕੋਈ ਵੀ ਬੰਦਾ ਉੱਥੇ ਰਹਿ ਨਹੀਂ ਸਕਦਾ। ਮਤਲਬ ਜਿਹੜੇ ਮੁੰਡੇ ਫੋਰਨ ਕੰਟਰੀ ਗਏ ਸੀ ਜਾਂ ਆਪਦਾ ਦਸਵੰਧ ਕੱਢ ਕੇ ਲਵਾਏ। ਹਾਂਜੀ। ਜਦ ਪੁੱਛਿਆ ਗਿਆ ਤਾਂ ਕਹਿੰਦੇ ਵੀ ਅਸੀਂ 1 ਲੱਖ ਰੁਪਇਆ ਘਾਟੇ ਦੇ ਵਿੱਚ ਜਾ ਰਹੇ ਹਾਂ। ਸਾਡਾ ਗੁਰਦੁਆਰਾ ਬਹੁਤ ਵਧੀਆ ਬਣੇ, ਸਾਰੀਆਂ ਸਹੂਲਤਾਂ ਹੋਣ, ਲੰਗਰ ਹਾਲ ਬਹੁਤ ਵਧੀਆ ਬਣੇ, ਮੂਹਰੇ ਡਿਉਢੀ ਬਣੇ, ਪਰ ਸਾਡੇ ਇੰਨੇ ਸਾਲਾਂ ਤੋਂ ਮਤਲਬ ਕੁਛ ਬਣੀ ਬਣ ਰਿਹਾ।
ਗੁਰੂ ਘਰ ਸੰਤ ਬਾਬਾ ਬੂਟਾ ਸਿੰਘ ਜੀ, ਵੈਸੇ ਸੰਤ ਕਹਾਉਣ ਦੇ ਤਾਂ ਲਾਇਕ ਨਹੀਂ ਉਹ, ਬਾਬਾ ਬੂਟਾ ਜੀ ਕਹਾਂਗੇ ਅਸੀਂ ਤਾਂ। ਤੇ ਵਾਹਣ ਤੇ ਕਬਜ਼ਾ ਉਹ ਕਹਿੰਦਾ ਵੀ ਮੇਰਾ ਸਾਰਾ ਕੁਝ, ਵੀ ਇਹ ਚ ਪਿੰਡ ਦਾ ਕੋਈ ਰੋਲ ਨਹੀਂ।
ਗੁਰਦੁਆਰੇ ਤੇ ਕਬਜ਼ਾ ਕੀਤਾ ਗਿਆ
ਗੁਰਦੁਆਰੇ ਤੇ ਜੀ, ਸਾਰੇ ਕਾਸੇ ਤੇ ਪ੍ਰਾਪਰਟੀ ਤੀ, ਸਾਰੇ ਕਾਸੇ ਤੇ ਹੈ ਜੀ। ਵੀ ਮਤਲਬ ਕਿ ਉਹ ਪਿੰਡ ਦਾ ਚੀਜ਼ ਹੈ, ਪਿੰਡ ਨੂੰ ਮਿਲਣੀ ਚਾਹੀਦੀ ਹੈ।
ਤੁਹਾਡੇ ਪਿੰਡ 'ਚ ਹੀ ਰੱਖਿਆ ਹੋਊ ਉਹਨੂੰ, ਪਿੰਡ ਦੇ ਜੀ, ਗੁਰਦੁਆਰਾ ਪਿੰਡ ਦਾ ਜੀ, ਤੇ ਉਹਨੂੰ ਗ੍ਰੰਥੀ ਪਿੰਡ ਵਾਲਿਆਂ ਨੇ ਰੱਖਿਆ ਹੋਊ।
ਗ੍ਰੰਥੀ ਤੌਰ ਤੇ ਹੁਣ ਰਹੇ ਜੀ, ਉਹ ਗ੍ਰੰਥੀ ਤੌਰ ਤੇ ਉਹ ਲਿਆਂਦਾ ਸੀ। ਹਾਂਜੀ। ਉਹਨੂੰ ਇਹ ਤਾਂ ਨਹੀਂ ਹੈਗਾ ਸੀ ਵੀ ਅਸੀਂ ਸਾਰਾ ਗੁਰਦੁਆਰਾ ਹੀ ਸਮਾਤਾ, ਵੀ ਪਿੰਡ ਨੂੰ ਹੁਕਮ ਹੀ ਨਹੀਂ ਹੈਗਾ ਉੱਥੇ ਵੜਨ ਦਾ।
ਕਹਿੰਦੇ ਵਾਹਵਾ ਜ਼ਮੀਨ ਜਮੂਨ ਵੀ ਬਣਾਈ ਆ।
ਜ਼ਮੀਨ ਵੀ ਹੈ ਜੀ, ਪ੍ਰਾਪਰਟੀ ਵੀ ਹੈ, ਬਹੁਤ ਕੁਛ ਹੈ।
ਜਦੋਂ ਪਿੰਡ 'ਚ ਤੁਹਾਡੇ ਆਇਆ ਸੀਗਾ ਜੀ, ਉਦੋਂ ਕੀ ਸੀ ਉਦੋਂ ਤੁਹਾਡੇ
ਉਦੋਂ ਉਹਦੇ ਕੋਲ ਕੱਪੜੇ ਸਿਉਣ ਵਾਲੀ ਮਸ਼ੀਨ ਸੀ ਜੀ, ਇੱਕ ਸਾਈਕਲ ਸੀ।
ਅੱਛਾ ਜੀ।
ਖੱਦਰ ਦਾ ਵੀ ਉਹਦੇ ਝੱਗਾ ਪਾਇਆ ਸੀ ਚੋਲਾ।
ਹਾਂਜੀ।
ਹੋਰ ਉਹਦੇ ਕੋਲ ਕੁਛ ਨਹੀਂ ਜੀ। ਅੱਜ ਦਾ ਚਾਰ ਤੀਵੀਆਂ ਵੀ ਲਈ ਬੈਠਾ ਹੈ।
ਉਹ ਕੌਣ ਨੇ ਜਿਹੜੀ ਗੁਰਦੁਆਰੇ ਦੇ ਵਿੱਚ ਪਰਿਵਾਰ ਰਹਿ ਰਹੇ ਨੇ?
ਉਹ ਇੱਕ ਤਾਂ ਤਾਜੋ ਦੀ ਹੈ ਜੀ। ਅੱਛਾ ਜੀ। ਇੱਕ ਜੈਤੋ ਦੀ ਹੈ ਜੀ, ਦੋ ਮਾਵਾਂ ਧੀਆਂ ਨੇ ਜੀ।
ਉਹ ਕੀ ਮਸਲਾ ਜੀ?
ਜਿਹੜੀ ਵਿਆਹ ਕੇ ਲਿਆਏਗਾ, ਹਾਂਜੀ, ਉਹਦੀ ਪੁੱਛ ਲਈ ਜੀ ਉੱਥੇ।
ਓਕੇ ਜੀ।
ਚੌਧਰ ਚੱਲਦੀ ਹੈ ਜੀ ਉਹਨਾਂ ਦੀ, ਜਿਹਨਾਂ ਨੂੰ ਮਾਵਾਂ ਧੀਆਂ ਨੂੰ ਰੱਖੀ ਬੈਠਾ ਸੀ।
ਠੀਕ ਹੈ ਜੀ।
ਉਹ ਖੰਘਣ ਨਹੀਂ ਦਿੰਦੀ ਪਿੰਡ ਦੀ, ਕਿਸੇ ਬੁੜੀ ਨੂੰ ਪੁੱਛ ਲਓ, ਕਿਸੇ ਬੰਦੇ ਨੂੰ ਪੁੱਛ ਲਓ, ਅੰਦਰ ਨਹੀਂ ਵੜਨ ਦਿੰਦੀ।
ਨਹੀਂ, ਕਹਿੰਦੇ ਜੀ ਪਿੰਡ 'ਚ ਤੁਹਾਨੂੰ ਗੁਰਦੁਆਰੇ ਜਾਣ ਤੋਂ ਵੀ ਰੋਕਿਆ ਜਾ ਰਿਹਾ ਵਾ।
ਤਿਆਰੀ ਉਹਨਾਂ ਦੀ ਕੋਈ ਹੁਕਮ ਹੀ ਨਹੀਂ ਜੀ, ਅਸੀਂ ਅੰਦਰ ਜਾ ਕੇ ਆਪਦੀ ਮਰਜ਼ੀ ਨਾਲ ਮੱਥਾ ਟੇਕ ਲਾਂਗੇ।
ਸਾਨੂੰ ਹੁਕਮ ਨਹੀਂ ਹੈਗਾ।
ਕੌਣ ਰੋਕਦਾ ਜੀ ਤੁਹਾਨੂੰ?
ਕਿ ਜਿਹੜਾ ਬੈਠਾ ਪਰਿਵਾਰ ਬਾਬੇ ਬੂਟੇ ਦਾ ਉੱਥੇ।
ਉਹਨਾਂ ਦੀ ਮਰਜ਼ੀ ਹੋਵੇ ਤੇ ਕੋਈ ਜਾਵੇ, ਨਹੀਂ ਤੇ ਨਹੀਂ ਹੈ।
ਨਹੀਂ ਜੀ, ਜੋ ਕਹਿਣਗੇ ਤਾਂ ਅਸੀਂ ਉੱਥੇ ਕੋਈ ਪ੍ਰੋਗਰਾਮ ਕਰ ਸਕਾਂਗੇ।
ਕੋਈ ਕੰਪਲੇਂਟ ਨਹੀਂ, ਲਿਖਤੀ ਨਹੀਂ ਦਿੱਤੀ ਦਰਖਾਸਤ? ਸਰਕਾਰਾਂ ਇੰਨੀਆਂ ਰਹੀਆਂ ਨੇ ਪਹਿਲਾਂ ਅਕਾਲੀ
ਸਰਕਾਰ ਅਕਾਲੀਆਂ ਦੀ ਜੀ, ਅਕਾਲੀਆਂ ਦਾ ਬੰਦਾ ਸੀ ਇਹ।
ਅੱਛਾ ਜੀ।
ਕਾਂਗਰਸ ਦੀ ਕੋਈ ਬੋਲਦਾ ਸੀ ਤਾਂ ਉਹਨੂੰ ਦਬਦੇ ਤੇ। ਅੱਜ ਜਦ ਮੁੱਦਾ ਚੱਕਿਆ ਕਮੇਟੀ ਨੇ ਪਿੰਡ ਨੇ, ਅੱਜ ਵੀ ਐਪਲੀਕੇਸ਼ਨਾਂ ਕਈ ਬੰਦਿਆਂ ਤੇ ਨੇ।
ਨਵੀਂ ਸਰਕਾਰ ਨੂੰ ਕੋਈ ਕੰਪਲੇਂਟ ਦਿੱਤੀ ਜੀ? 2.5-3 ਸਾਲਾਂ ਦਾ ਕਾਲ ਹੋ ਗਿਆ।
ਨਵੀਂ ਸਰਕਾਰ ਨੂੰ ਤਾਂ ਜੀ ਹੁਣ ਕਮੇਟੀ ਬਣਾ ਲਈ।
ਅੱਛਾ ਜੀ।
ਹੁਣ ਆਪਣੀ ਸਰਕਾਰ ਕੋਲੇ ਵੀ ਜਾਊਗਾ ਜਦੋਂ ਤੁਸੀਂ ਉਹ ਕਰੋਗੇ।
ਜਿਹੜੀ ਜ਼ਮੀਨ ਜਾਇਦਾਦ ਆ, ਉਹਦੇ ਲਈ ਕੋਈ ਈਡੀ ਤੋਂ ਜਾਂਚ ਮੰਗਦੇ ਹੋ ਤੁਸੀਂ ਵੀ ਈਡੀ ਤੋਂ ਜਾਂਚ?
ਉਹਦੀ ਸਾਰੀ ਜਾਂਚ ਹੋਣੀ ਚਾਹੀਦੀ ਹੈ ਜੀ, ਕੱਲੀ ਕੱਲੀ ਚੀਜ਼ ਦੀ ਹੋਣੀ ਚਾਹੀਦੀ ਹੈ, ਵਾਹਣ ਦੀ, ਜ਼ਮੀਨ ਦੀ ਹੋਣੀ ਚਾਹੀਦੀ ਹੈ, ਪੈਸੇ ਦੀ ਹੋਣੀ ਚਾਹੀਦੀ ਹੈ, ਤੀਵੀਆਂ ਦੀ ਜਾਂਚ ਹੋਣੀ ਚਾਹੀਦੀ ਹੈ, ਕੱਲੀ ਕੱਲੀ ਚੀਜ਼ ਦੀ ਸਾਨੂੰ ਜਾਂਚ ਚਾਹੀਦੀ ਹੈ ਜੀ।
ਮੈਡੀਕਲ ਹੋਣਾ ਚਾਹੀਦਾ ਹੈ।
ਮੈਡੀਕਲ ਹੋਣਾ ਚਾਹੀਦਾ ਜੀ।
ਹੋਰ ਕੀ ਮੰਗ ਕਰਦੇ ਹੋ ਜੀ ਤੁਸੀਂ?
ਮੰਗ ਸਾਡਾ ਗੁਰੂ ਘਰ ਸਾਡੇ ਪਿੰਡ ਦੇ ਹਵਾਲੇ ਹੋਣਾ ਚਾਹੀਦਾ ਜੀ।
ਜਿਹੜੀ ਆ ਮਸਲਾ ਜੀ ਸਾਹਮਣੇ ਜਿਹੜਾ ਜ਼ਮੀਨ ਦਾ ਮਸਲਾ ਆ ਰਿਹਾ ਹੈ ਵੀ ਬਾਬਾ ਬੂਟਾ ਸਿੰਘ ਗੈਰ ਮਰੂਮੀ ਦੇ ਪਹਿਲਾਂ ਤੁਹਾਡੇ ਪਿੰਡ ਦੀ ਜਿਹੜੀ ਜ਼ਮੀਨ ਸੀਗੀ ਉਹ ਮਕਬੂਜਾ ਮਾਲਕ ਸੀਗਾ ਸ਼੍ਰੀ ਗੁਰੂ ਸਾਹਿਬ ਦੇਰ ਰਜਾ।
ਸਾਡੀ ਕਮੇਟੀ ਗੁਰੂ ਘਰ ਚਲਾਊਗੀ।
ਇਹਦੇ ਬਾਰੇ ਕੀ ਕਹਿਣਾ?
ਗੁਰੂ ਗ੍ਰੰਥ ਸਾਹਿਬ ਨੂੰ ਵੀ ਮਿਲਣੀ ਚਾਹੀਦੀ ਹੈ ਜੀ, ਗੁਰੂ ਗ੍ਰੰਥ ਸਾਹਿਬ ਦੇ ਨਾਂ ਹੋਣੀ ਚਾਹੀਦੀ ਹੈ। ਇਹ ਕਹਿੰਦਾ ਵੀ ਮੈਂ ਮਾਲਕ ਆ ਉਹ ਵਾਹਣ ਦਾ, ਗੁਰੂ ਗ੍ਰੰਥ ਸਾਹਿਬ ਨਾਲੋਂ ਆਪ ਵੱਡਾ ਹੈ ਜੀ ਇਹ। ਤੁਸੀਂ ਦੱਸੋ, ਗੁਰੂ ਗ੍ਰੰਥ ਸਾਹਿਬ ਵੱਡਾ ਹੁੰਦਾ ਕਿ ਬੰਦਾ ਵੱਡਾ ਹੁੰਦਾ?
ਠੀਕ ਹੈ ਜੀ, ਮਿਹਰਬਾਨੀ।
ਕਹਿੰਦੇ ਜਿਹੜਾ ਗੁਰੂ ਘਰ ਸਾਡੇ ਹਵਾਲੇ ਹੋਣਾ ਚਾਹੀਦਾ, ਕਮੇਟੀ ਦੇ ਹਵਾਲੇ ਹੋਣਾ ਚਾਹੀਦਾ ਹੈ। ਸਾਡੀ ਇਹ ਮੰਗ ਪੂਰੀ ਕਰੋ।
ਠੀਕ ਹੈ।
ਸਰਕਾਰ ਤੱਕ ਵੀ ਪਹੁੰਚਾਓ, ਜਿੱਥੇ ਤੱਕ ਤੁਸੀਂ ਪਹੁੰਚਾਓ ਪਹੁੰਚਾਓ।
ਤੁਸੀਂ ਦੇਖ ਸਕਦੇ ਹੋ ਕਿ ਇਸ ਟਾਈਮ ਅਸੀਂ ਪਿੰਡ ਕੁੱਬੇ 'ਚ ਬੈਠੇ ਹਾਂ, ਜਿੱਥੇ ਇੱਕ ਗੁਰਦੁਆਰੇ ਉੱਤੇ ਕਿਸੇ ਬੂਟਾ ਸਿੰਘ ਨਾਮ ਦਾ
ਮੈਸਾਂ ਰੱਖਿਆ ਨੇ, ਝੋਟਾ ਰੱਖਿਆ ਜੀ, ਧੀਆਂ ਭੈਣਾਂ ਉੱਥੇ ਜਾ ਨਹੀਂ ਜੀ ਸਕਦੀਆਂ। ਉਹ ਕਮਾਈ ਵੀ ਝੋਟੇ ਦੀ ਖਾਂਦਾ ਜੀ, ਦੁੱਧ ਬਾਅਦ ਵੀ ਪਾਉਂਦਾ, ਇਹ ਸਾਰਾ ਕੁਝ ਜੀ ਇਹਦੇ ਹਵਾਲੇ ਹੈ।
ਪਿੰਡ ਕਹਿ ਰਿਹਾ ਹੈ ਕਿ ਬਾਬਾ ਬੂਟਾ ਸਿੰਘ ਗੈਰ ਮੌਰੂਸੀ। ਤੁਸੀਂ ਦੇਖ ਸਕਦੇ ਹੋ ਵੱਡਾ ਮੁੱਦਾ ਤਾਂ ਇੱਥੇ ਆਇਆ ਸੀਗਾ ਕਿ ਸ੍ਰੀ ਗੁਰੂ ਗ੍ਰੰਥ ਸਾਹਿਬ ਦੇ ਨਾਮ ਤੇ ਜ਼ਮੀਨ ਹੁੰਦੀ ਆ ਜਦੋਂ ਵੀ ਕੋਈ ਗੁਰੂ ਘਰ ਬਣਦਾ ਹੈ, ਪਰੰਤੂ ਇਸ ਵਾਰੇ ਜਿਹੜੀਆਂ ਫਰਦਾਂ ਬੋਲ ਰਹੀਆਂ ਹੈ, ਉਹ ਬਾਬਾ ਬੂਟਾ ਸਿੰਘ ਗੈਰ ਮੌਰੂਸੀ ਨਾਮ ਤੋਂ ਬੋਲ ਰਹੀਆਂ ਨੇ, ਜਿਸ ਦੇ ਪਿੰਡ 'ਚ ਪੂਰਾ ਰੋਸ ਹੋ ਰਿਹਾ ਹੈ। ਇਸ ਦੇ ਨਾਲ ਹੀ ਪਿੰਡ ਨੇ ਈਡੀ ਤੋਂ ਵੀ ਮੰਗ ਕੀਤੀ ਆ ਕਿ ਜਦੋਂ ਇਹ ਗੁਰਦੁਆਰੇ ਵਿੱਚ ਇਸ ਨੂੰ ਗ੍ਰੰਥੀ ਰੱਖਿਆ ਗਿਆ ਸੀ, ਇੱਕ ਸਾਈਕਲ, ਇੱਕ ਕੱਪੜੇ ਸਿਉਣ ਵਾਲੀ ਮਸ਼ੀਨ ਲਿਆਂਦਾ ਸੀ ਤੇ ਅੱਜ ਇਹਦੇ ਕੋਲ ਵੱਡੀ ਜਾਇਦਾਦ ਆ। ਈਡੀ ਤੋਂ ਪੂਰਾ ਪਿੰਡ ਤੁਸੀਂ ਦੇਖ ਸਕਦੇ ਹੋ, ਪਿੰਡ ਦੀ ਮੰਗ ਹੈ ਕਿ ਈਡੀ ਤੋਂ ਇਹਦੀ ਜਾਂਚ ਕਰਾਈ ਜਾਵੇ ਤੇ ਮੈਡੀਕਲ ਕੀਤਾ ਜਾਵੇ। ਕੁਝ ਇਹਨਾਂ ਵੱਲੋਂ ਗੈਰ ਸੰਬੰਧਿਤ ਇਤਰਾਜ਼ਯੋਗ ਦੋਸ਼ ਵੀ ਲਗਾਏ ਗਏ ਹਨ ਬਾਬਾ ਬੂਟਾ ਸਿੰਘ ਤੇ, ਉਸ ਦੀ ਜਾਂਚ ਇਹ ਮੰਗ ਰਹੇ ਨੇ।
ਹਾਂਜੀ ਬਾਈ ਜੀ, ਕੀ ਨਾਮ ਆ ਤੁਹਾਡਾ?
ਮੇਰਾ ਨਾਮ ਪ੍ਰਵਿੰਦਰ ਸਿੰਘ ਜੀ।
ਪ੍ਰਵਿੰਦਰ ਸਿੰਘ ਜੀ, ਅੱਜ ਇਕੱਠ ਰੱਖਿਆ ਗਿਆ, ਕਿਹੜਾ ਪਿੰਡ ਆ, ਕਿਹੜਾ ਨਗਰ ਆ, ਕਿਹਦੇ ਖਿਲਾਫ ਇਕੱਠ ਰੱਖਿਆ?
ਪਿੰਡ ਕੁੱਬੇ ਆ ਜੀ ਸਾਡਾ। ਇੱਥੇ ਇੱਕ ਬੂਟਾ ਸਿੰਘ ਗੁਰਥੜੀ ਵਾਲੇ ਰਹਿੰਦੇ ਨੇ, ਜਿਨ੍ਹਾਂ ਨੂੰ ਸਾਡੇ ਪਿੰਡ ਨੇ ਜੀ ਗ੍ਰੰਥੀ ਸਿੰਘ ਰੱਖਿਆ ਸੀ, ਉਹਨਾਂ ਦੇ ਖਿਲਾਫ ਇਕੱਠ ਰੱਖਿਆ। ਸਾਡੇ ਪਿੰਡ ਦੀ ਮੰਗ ਇਹ ਆ ਵੀ ਸਾਡੇ ਪਿੰਡ ਦੀ ਕਮੇਟੀ ਬਣੀ ਹੋਈ ਆ, ਜਿਹੜਾ ਸਾਡਾ ਗੁਰਦੁਆਰਾ ਸਾਹਿਬ ਆ ਉਹ ਕਮੇਟੀ ਦੇ ਅੰਡਰ ਦਿੱਤਾ ਜਾਵੇ। ਉੱਥੇ ਉਹਨਾਂ ਦਾ ਨਜਾਇਜ਼ ਕਬਜ਼ਾ, ਉਹ ਕਹਿ ਰਹੇ ਨੇ ਵੀ ਮੇਰੀ ਮਾਲਕੀ ਦੇ ਵਿੱਚ ਗੁਰਦੁਆਰਾ ਬਣਿਆ ਹੋਇਆ, ਉੱਥੇ ਮੇਰੀ ਜ਼ਮੀਨ ਆ ਤੇ ਉਹ ਕਬਜ਼ਾ ਛੱਡ ਨਹੀਂ ਰਹੇ। ਆਹ ਰੌਲਾ ਜੀ ਸਾਡੇ ਪਿੰਡ ਦਾ।
ਮੰਡੀ ਦਾ ਕੀ ਰੌਲਾ? ਮੰਡੀ ਕਹਿੰਦੇ
ਮੰਡੀ ਦਾ ਰੌਲਾ ਇਹ ਆ ਜੀ, ਮੰਡੀ ਸਾਡੇ ਪਿੰਡ ਦੀ ਆ, ਗੁਰਦੁਆਰਾ ਸਾਹਿਬ ਸਾਡੇ ਪਿੰਡ ਦਾ, ਪੰਚਾਇਤੀ ਜ਼ਮੀਨ ਸਾਡੇ ਪਿੰਡ ਦੀ ਆ ਤੇ ਉਹ ਕਹਿ ਰਹੇ ਨੇ ਵੀ ਮੰਡੀ ਉਰੋਂ ਪੱਟੋ। ਪੰਚਾਇਤ ਨੂੰ ਵੀ ਨੋਟਿਸ ਦਿੱਤਾ, ਇੱਕ ਉਹਨਾਂ ਨੇ ਲੀਗਲ ਕਾਰਵਾਈ ਵੀ ਕਰੀ ਆ ਵੀ ਇਹ ਮੰਡੀ ਆ ਜਿਹੜੀ ਮੇਰੀ ਜਗ੍ਹਾ 'ਚ ਬਣੀ ਹੋਈ ਆ।
ਉਹਨਾਂ ਦੇ ਆਉਣ ਤੋਂ 30 ਸਾਲ 20 ਸਾਲ ਪਹਿਲਾਂ ਮੰਡੀ ਬਣੀ ਹੋਈ ਹੈ।
ਮੰਗ ਕੀ ਕਰਦੇ ਹੋ ਹੁਣ ਤੁਸੀਂ?
ਅਸੀਂ ਤਾਂ ਮੰਗ ਇਹੀ ਕਰਦੇ ਹਾਂ ਜੀ, ਜਿਹੜਾ ਸਾਡਾ ਗੁਰਦੁਆਰਾ ਸਾਹਿਬ ਆ ਉਹ ਸਾਡੀ ਕਮੇਟੀ ਦੇ ਅੰਡਰ ਕੀਤਾ ਜਾਵੇ ਤੇ ਸਾਰੀਆਂ ਜਿਹੜੀਆਂ ਧਾਰਮਿਕ ਜਥੇਬੰਦੀਆਂ ਨੇ, ਕਿਸਾਨ ਜਥੇਬੰਦੀਆਂ ਨੇ ਤੇ ਸਾਡੇ ਨੇੜੇ ਤੇੜੇ ਦੀਆਂ ਪੰਚਾਇਤਾਂ ਤੇ ਹੋਰ ਜਿਹੜੇ ਗੁਰਸਿੱਖ ਬੰਦੇ ਨੇ ਉਹ ਸਾਡਾ ਸਾਥ ਦੇਣ, ਤਾਂ ਕਿ ਜਿਹੜਾ ਗੁਰੂ ਗ੍ਰੰਥ ਸਾਹਿਬ ਤੇ ਨਜਾਇਜ਼ ਕਬਜ਼ਾ ਆਪਦੇ ਆਪ ਨੂੰ ਜਿਹੜਾ ਇਹ ਗੁਰੂ ਗ੍ਰੰਥ ਸਾਹਿਬ ਤੋਂ ਵੱਡਾ ਸਮਝ ਰਹੇ ਨੇ ਉਹ ਹਟਾ ਕੇ ਵਾਪਸ ਅਸੀਂ ਗੁਰਦੁਆਰਾ ਸਾਹਿਬ ਨੂੰ ਸਹੀ ਕਰ ਸਕੀਏ।
ਕੋਈ ਛੱਤਾਂ ਚੋਣ ਦੀ ਗੱਲ ਆਈ ਸੀ ਕਿ ਦਰਬਾਰ ਸਾਹਿਬ ਦਾ ਲੈਂਟਰ ਚੋ ਰਿਹਾ ਸੀ, ਗੱਲ ਹੈਗੀ ਵੀ ਮਤਲਬ ਗੁਰੂ ਘਰ ਦੇ ਵਿੱਚ ਕੋਈ ਧਿਆਨ ਨਹੀਂ ਇਸ ਵੱਲੋਂ?
ਨਹੀਂ, ਗੁਰੂ ਘਰ ਦੇ ਵਿੱਚ ਜੀ ਸਾਡੇ ਸਾਰੇ ਲੋਕਾਂ ਨੂੰ ਪਤਾ ਵੀ 2004 ਤੋਂ ਬਾਅਦ ਜਦੋਂ ਦਾ ਇਹਨਾਂ ਨੇ ਸਾਰਾ ਕੁਝ ਸਾਂਭ ਰੱਖਿਆ ਵੀ ਕਿੰਨੇ ਕੁ ਪੈਸੇ ਲੱਗਿਆ। ਜਿਹੜਾ ਦਰਬਾਰ ਸਾਹਿਬ ਸੀ ਉਹ ਸਾਡੇ ਲੋਕਾਂ ਨੇ ਬਣਾਇਆ ਸੀਗਾ, ਉੱਥੇ ਇੱਕ ਲੰਗਰ ਹਾਲ ਬਣਿਆ ਉਹ ਵੀ ਸਾਡੇ ਲੋਕਾਂ ਨੇ ਬਣਾਇਆ। ਉਸ ਤੋਂ ਬਾਅਦ ਗੁਰੂ ਘਰ ਦੇ ਉੱਪਰ ਕੁਝ ਨਹੀਂ ਲੱਗਿਆ। ਅਸੀਂ ਤਾਂ ਇਹ ਵੀ ਬੇਨਤੀ ਕਰਦੇ ਹਾਂ, ਬਾਹਰੋਂ ਵੀ ਸਾਡੇ NRI ਭਰਾਵਾਂ ਨੇ ਫੰਡ ਦਿੱਤਾ ਹੋਊਗਾ, ਗੁਰੂ ਘਰ ਦੇ ਨਾਂ ਤੇ ਦਿੱਤਾ ਹੋਊਗਾ, ਕਿਸੇ ਬੰਦੇ ਨੂੰ ਤਾਂ ਕੋਈ ਦਿੰਦਾ ਨਹੀਂ, ਵੀ ਉਹ ਵੀ ਪੁੱਛਣ ਵੀ ਉਹ ਫੰਡ ਲੱਗਿਆ ਕਿੱਥੇ ਆ। ਇੱਕ ਬਾਬਾ ਜੀ ਨੇ ਕੋਠੀ ਵੀ ਬਣਾਈ ਆ ਹਰੀਗੜ੍ਹ, ਇਸ ਤੋਂ ਇਲਾਵਾ ਹੋਰ ਵੀ ਪ੍ਰਾਪਰਟੀ ਹੋ ਸਕਦੀ ਉਹਨਾਂ ਕੋਲ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੇਰਾ ਨਾਮ ਭਜਨ ਕੌਰ ਹੈ ਜੀ, ਪਿੰਡ ਕੁੱਬੇ।
ਕੀ ਮਸਲਾ ਜੀ ਤੁਹਾਡੇ ਗੁਰਦੁਆਰੇ ਦਾ?
ਸਾਡੇ ਗੁਰਦੁਆਰਾ ਦੇ ਸਾਹਿਬ ਦੇ ਵਿੱਚ ਅਸੀਂ ਕਈ ਗੱਲਾਂ ਦੇਖੀਆਂ ਨੇ ਜੀ। ਮੇਰੇ ਖਿਆਲ ਹੈ ਇੱਕ 99 ਦੇ ਵਿੱਚ ਉਦੋਂ ਪਹਿਲਾਂ ਬਾਬਾ ਜੀ ਹੀ ਆਏ ਹੋਏ ਨੇ, ਮੁੱਖ ਸੇਵਾਦਾਰ ਸੀਗੇ ਉਦੋਂ। ਮਤਲਬ ਕਿ ਨਾ ਇਹਨਾਂ ਦਾ ਮਤਲਬ 1000 ਪਤਾ ਨਹੀਂ 1100 ਤੇ ਰੱਖੇ ਹੋਏ ਸੀਗੇ। ਚੱਲ ਇਹਨਾਂ ਨੇ ਹੌਲੀ ਹੌਲੀ ਆਪਣਾ ਸਾਰਾ ਪਰਿਵਾਰ ਇੱਥੇ ਲਿਆਂਦਾ, ਆਪਣੇ ਰਿਸ਼ਤੇਦਾਰ ਇੱਥੇ ਲਿਆਂਦੇ। ਸਾਡੇ ਪਿੰਡ ਦਾ ਕੋਈ ਵੀ ਬੰਦਾ ਉੱਥੇ ਰਹਿ ਨਹੀਂ ਸਕਦਾ, ਆਪਦੀ ਮਰਜ਼ੀ ਨਾਲ ਕੋਈ ਗੱਲ ਨਹੀਂ ਕਰ ਸਕਦਾ ਹੈਗਾ। ਮੁੰਡਿਆਂ ਨੇ ਬਾਹਰੋਂ ਆ ਕੇ, ਮੁੱਕ ਦੀ ਗੱਲ ਤੁਹਾਨੂੰ ਦੱਸਾਂ ਵੀ ਏਸੀ ਲਵਾਏ ਸੀਗੇ, ਮਤਲਬ ਜਿਹੜੇ ਮੁੰਡੇ ਫੋਰਨ ਕੰਟਰੀ ਗਏ ਸੀ ਜਾਂ ਆਪਦਾ ਸੰਬੰਧ ਕੱਢ ਕੇ ਲਵਾਏ ਸੀਗੇ ਜਦੋਂ ਗੁਰਦੁਆਰਾ ਸਾਹਿਬ ਕੋਈ ਡੈਥ ਹੁੰਦੀ ਸੀ, ਜ਼ਿਆਦਾ ਇਕੱਠ ਹੁੰਦਾ ਸੀਗਾ, ਏਸੀ ਦੀ ਲੋੜ ਪੈਂਦੀ ਹੈ ਗਰਮੀ ਦੇ ਵਿੱਚ।
ਗੁਰੂ ਘਰ 'ਚ। ਹਾਂਜੀ।
ਜਦ ਪੁੱਛਿਆ ਗਿਆ ਤਾਂ ਕਹਿੰਦੇ ਵੀ ਅਸੀਂ 1 ਲੱਖ ਰੁਪਇਆ ਘਾਟੇ ਦੇ ਵਿੱਚ ਜਾ ਰਹੇ ਹਾਂ। ਸਾਡੇ ਪਿੰਡ ਦਾ ਕੋਈ ਸਾਂਝਾ ਕੰਮ ਸੀਗਾ, ਉਹਦੇ ਵਿੱਚ ਬਾਬਾ ਜੀ ਆ ਕੇ ਜਦੋਂ ਪਏ ਤਾਂ ਉਹਨੂੰ ਪੁੱਛਿਆ, ਕਹਿੰਦੇ ਵੀ 1 ਲੱਖ ਘਾਟੇ ਵਿੱਚ ਜਾ ਰਹੇ ਹਾਂ। ਇਸ ਤੋਂ ਸਾਡੇ ਅਸੀਂ ਥੋੜੀ ਤਰੱਕੀ ਮੰਨੀ ਵੀ ਕਿਉਂ ਨਾ ਆਪਾਂ ਕਮੇਟੀ ਬਣਾਈਏ, ਯੂਥ ਦੀ ਸਹਿਮਤ ਨਾਲ, ਪਤਵੰਤੇ ਸੱਜਣਾ ਦੀ ਸਹਿਮਤ ਦੇ ਨਾਲ, ਮਤਲਬ ਕਿ ਇੱਕ ਨਾ ਕਮੇਟੀ ਬਣਾਏਗੀ, ਜਿਹੜਾ ਕਮੇਟੀ ਤੇ ਇਹਨਾਂ ਨੇ ਬਹੁਤ ਜ਼ਿਆਦਾ ਇਤਰਾਜ਼ ਕੀਤਾ ਵੀ ਕਮੇਟੀ ਕਿਉਂ ਬਣ ਰਹੀ ਹੈ, ਕਿਉਂਕਿ ਸਾਰੇ ਗੁਰਦੁਆਰੇ ਦੇ ਪਿੰਡਾਂ ਵਿੱਚ ਕਮੇਟੀਆਂ ਬਣੀਆਂ ਹੋਈਆਂ ਨੇ। ਸਾਨੂੰ ਵੀ ਚਾਅ ਹੈ ਵੀ ਸਾਡਾ ਗੁਰਦੁਆਰਾ ਬਹੁਤ ਵਧੀਆ ਬਣੇ, ਸਾਰੀਆਂ ਸਹੂਲਤਾਂ ਹੋਣ, ਲੰਗਰ ਹਾਲ ਬਹੁਤ ਵਧੀਆ ਬਣੇ, ਮੂਹਰੇ ਡਿਉਢੀ ਬਣੇ, ਪਰ ਸਾਡੇ ਇੰਨੇ ਸਾਲਾਂ ਤੋਂ ਮਤਲਬ ਕੁਛ ਬਣ ਰਿਹਾ। ਅਸੀਂ ਇਹ ਸੋਚ ਕੇ ਕਮੇਟੀ ਬਣਾਈ ਯੂਥ ਦੀ ਮਦਦ ਦੇ ਨਾਲ, ਪਤਵੰਤੇ ਸੱਜਣਾ ਦੀ ਨਾਲ, ਪੰਚਾਇਤ ਦੇ ਸਹਾਰੇ ਨਾਲ ਵੀ ਸਾਡਾ ਪਿੰਡ ਵਧੀਆ ਹੋ ਸਕੇ। ਇਹਨਾਂ ਨੇ ਬਹੁਤ ਬਹੁਤ ਇਤਰਾਜ਼ ਕੀਤਾ ਤੇ ਉਹਨਾਂ ਤੇ ਮਤਲਬ ਕਿ ਦਾਅਵਾ ਵੀ ਕੀਤਾ। ਅਸੀਂ ਤੁਹਾਡੇ ਮਾਧਿਅਮ ਦਾ ਧੰਨਵਾਦ ਕਰਦੇ ਹਾਂ ਵੀ ਸਾਡੀ ਆਵਾਜ਼ ਉੱਪਰ ਤੱਕ ਪਹੁੰਚਾਈ ਜਾਵੇ, ਪ੍ਰਸ਼ਾਸਨ ਨੂੰ ਵੀ ਬੇਨਤੀ ਕਰਦੇ ਹਾਂ ਵੀ ਸਾਡੀ ਹੈਲਪ ਕੀਤੀ ਜਾਵੇ।
ਇਹ ਹੁਣ ਪ੍ਰਬੰਧ ਗੁਰਦੁਆਰਾ ਪ੍ਰਬੰਧਕ ਕਮੇਟੀ ਚਲਾ ਰਿਹਾ ਕਿ ਬਾਬਾ ਚਲਾ ਰਿਹਾ?
ਨਹੀਂ, ਹਜੇ ਤਾਂ ਮਤਲਬ ਉਹਨਾਂ ਦੀ ਹੈ, ਕਮੇਟੀ ਬਣਵਾਈ ਹੋਈ ਹੈ ਹਜੇ ਵੀ। ਉਹਨਾਂ ਤੇ ਮਤਲਬ ਇਹਨਾਂ ਨੇ ਕੇਸ ਕਰਤਾ, ਮਤਲਬ ਉਹਨਾਂ ਤੇ ਦੋਸ਼ ਲਾਤਾ ਵੀ ਜਾਂ ਵੀ ਇਹ ਪੰਚਾਇਤ ਵੀ ਨਸ਼ਈ ਹੈ ਜਾਂ ਕਮੇਟੀ ਵੀ ਨਸ਼ਈ ਹੈ, ਵੀ ਜਾਂ ਸਾਨੂੰ ਤੰਗ ਕਰਦੇ ਨੇਗੇ। ਮਤਲਬ ਕਿ ਅਸੀਂ ਆਪਣੀ ਸਹੂਲਤਾਂ ਬਾਰੇ ਅਸੀਂ ਗੁਰਦੁਆਰੇ ਦੇ ਸਾਰੇ ਨਗਰ ਜਿਹੜੇ ਇੱਥੇ ਬੈਠੇ ਆਂਗੇ, ਅਸੀਂ ਕਹਿੰਦੇ ਵੀ ਸਾਡਾ ਗੁਰਦੁਆਰਾ ਵੀ ਆਮ ਲੋਕਾਂ ਦੇ ਪਿੰਡਾਂ ਵਾਂਗੂ ਵਧੀਆ ਬਣੇ, ਵਧੀਆ ਸਹੂਲਤ ਹੋਵੇ, ਗਰੀਬ ਦੀ ਉੱਥੇ ਸੁਣੀ ਜਾਵੇ। ਕਈ ਗੱਲਾਂ ਹੋਰ ਵੀ ਨੇਗੀਆਂ, ਮਤਲਬ ਜਿਵੇਂ ਹੁਣ ਕਿਸੇ ਦੀ ਡੈਥ ਹੋ ਜਾਂਦੀ ਹੈ, ਅਲਾਣੀਆਂ ਦਾ ਪਾਠ ਹੁੰਦਾ ਹੈਗਾ, ਇਹ ਆਪਣੀ ਮਰਜ਼ੀ ਨਾਲ ਜਿਹੜੇ ਤਾਂ ਇਹਨਾਂ ਦੇ ਨੇੜੇ ਨੇ ਉਹਨਾਂ ਦੇ ਤਾਂ ਕਰਦੇ ਨੇ, ਦੂਜਿਆਂ ਦੇ ਨਹੀਂ ਕਰਦੇ ਹੈਗੇ। ਉੱਥੇ ਦੇਗ ਵੀ ਸਜਾਈ ਜਾਂਦੀ ਹੈਗੀ। ਕਈਆਂ ਤੇ ਪੁੱਛਿਆ ਗਿਆ ਵੀ ਅੱਜ ਲਾਣੀਆਂ ਦਾ ਪਾਠ ਕਿਉਂ ਨਹੀਂ ਕੀਤਾ ਗਿਆ, ਕਹਿੰਦੇ ਬਸ ਚੁੱਪ, ਇਕੱਲਾ ਆਨੰਦ ਸਾਹਿਬ ਦਾ ਪਾਠ ਕੀਤਾ ਗਿਆ। ਇਹ ਕਈ ਕਈ ਦਿਨ ਨੇ ਜਿੱਥੋਂ ਮਨ ਫਿੱਕਾ ਪਿਆ, ਜਿੱਥੋਂ ਇਹ ਸਟੈਂਡ ਚੱਕਣਾ ਪਿਆ।
ਮਨਜੀਤ ਸਿੰਘ ਮੇਰਾ ਨਾਮ ਹੈ ਜੀ। ਸਭ ਤੋਂ ਪਹਿਲਾਂ ਮੈਂ ਪ੍ਰੈਸ ਵਾਲੇ ਵੀਰਾਂ ਦਾ ਧੰਨਵਾਦ ਕਰਦਾ ਸਾਡੇ ਪਿੰਡ ਤੇ ਆਉਣ ਤੇ। ਇਹ ਬਾਬਾ ਬੂਟਾ ਸਿੰਘ ਉਰੇ ਗ੍ਰੰਥੀ ਤੌਰ ਤੇ ਰਹਿ ਰਿਹਾ ਸੀ ਜੀ ਬਹੁਤ ਚਿਰ ਤੋਂ। ਮੈਂ ਵੀ ਨਾਲ ਗੱਡੀ ਤੇ ਪਹਿਲਾਂ ਚਲਾਉਂਦਾ ਰਿਹਾ ਟੈਕਸੀ। ਮੈਂ ਬਿਨਾਂ ਕਿਰਾਏ ਤੋਂ ਗੱਡੀ ਲਿਜਾਂਦਾ ਰਿਹਾ ਕਈ ਸਾਲ। ਇਹਨੇ ਪੈਸੇ ਵੀ ਨਹੀਂ ਹੁੰਦੇ ਪੈਸੇ ਦੇਣ ਨੂੰ ਕਿਰਾਇਆ, ਬਲਕਿ ਜਿਹੜੀ ਗੱਡੀ ਲਿਜਾਂਦੇ ਸੀ ਗੁਰੂ ਘਰ ਸਮਝ ਕੇ ਜਾਂਦੇ ਆਪਦੇ ਗੁਰੂ ਘਰ ਵਾਸਤੇ। ਇਹ ਯਾਨੀ ਕਿ ਉਦੋਂ ਵੀ ਇਹਨੇ ਖਾਤਾ ਖੁਲਾਇਆ ਸੀ ਪਹਿਲਾਂ, ਸਭ ਤੋਂ ਪਹਿਲਾਂ ਪੰਜਾਬ ਨੈਸ਼ਨਲ ਬੈਂਕ 'ਚ। ਖੁਦ ਮੈਂ ਨਾਲ ਸੀ।
ਅੱਛਾ ਜੀ।
ਇਹ ਕਹਿੰਦਾ ਜਿਹੜੀ ਜਾਇਦਾਦ ਆ ਮੈਂ ਪਿੰਡ ਦੀ ਥੋੜ੍ਹੇ ਪੈਸੇ ਲਾਊਂਗਾ, ਬਾਕੀ ਗੁਰੂ ਘਰ ਦੇ ਪੈਸੇ ਮੈਂ ਖਾਇਆ ਕਰੂੰ। ਮੇਰੇ ਨਾਲ ਸਿੱਧੀਆਂ ਗੱਲਾਂ ਹੋਈਆਂ ਨੇ, ਬਹਿ ਕੇ ਗੱਲ ਵੀ ਕਰ ਲਈ।
ਅੱਛਾ, ਤੁਹਾਡਾ ਸਾਥੀ ਰਿਹਾ ਹੈ ਜੀ?
ਹਾਂ, ਪਹਿਲਾਂ ਮੈਂ ਰਿਹਾ ਟੈਕਸੀ ਚਲਾਉਂਦਾ ਜੀ, ਬਲਕਿ ਮੈਂ ਗੱਡੀ ਬਿਨਾਂ ਪੈਸਿਆਂ ਤੋਂ ਲਿਆਂਦਾ ਜੀ ਇਹਦੇ ਨਾਲ, ਬਿਨਾਂ ਤੇਲ ਤੋਂ ਮਰਜ਼ੀ ਨਾਲ ਤੇਲ ਪਾਉ।
ਉਦੋਂ ਕੀ ਕਹਿੰਦਾ ਸੀ ਬਾਬਾ ਬੂਟਾ?
ਪਹਿਲਾਂ ਖਾਤਾ ਖੁਲਾਇਆ ਸੀਗਾ ਮੈਂ, ਜਿਹੜੇ ਪੈਸੇ ਨੇ ਗੁਰੂ ਘਰ ਦੇ ਮਰਜ਼ੀ ਨਾਲ ਲਾਇਆ ਕਰੂੰਗਾ, ਬਾਕੀ ਦੇ ਜਮ੍ਹਾਂ ਕਰਾਇਆ ਕਰੂੰ।
ਠੀਕ ਹੈ।
ਤੇ ਮੇਰੀ ਕੋਈ ਘਰੇਲੂ ਲੜਾਈ ਹੋ ਗਈ ਪਿੰਡ 'ਚ, ਮੇਰੇ ਘਰੇ ਬੰਦਾ ਗਾਲਾਂ ਕੱਢਣ ਲੱਗ ਗਿਆ ਆ ਕੇ, ਇਹਨੇ ਥਾਣੇ ਫੋਨ ਵੀ ਕਰਿਆ ਸੀ ਮੈਨੂੰ ਕੁਟਾਉਣ ਵਾਸਤੇ।
ਹੂੰ। ਅੱਛਾ ਜੀ।
ਕੋਈ ਆਪਣਾ ਮਿੱਤਰ ਮੁਲਾਜ਼ਮ ਦੇ ਉਹਨੂੰ ਸੁਣਾ ਤਾ ਜੋ ਗੱਲ। ਬਾਕੀ ਇਹ ਤੇ ਸਾਡੀ ਮੰਡੀ ਦਾ ਮਸਲਾ ਇਹ ਤਿੰਨ ਪਿੰਡਾਂ ਦੀ ਮੰਡੀ ਸਾਂਝੀ ਆ, ਇਹ ਉਹ ਚੁਕਾਉਣ ਨੂੰ ਫਿਰਦਾ ਗਾ ਮੰਡੀ। ਉਹ ਸਾਡੀ ਜਿਹੜੀ ਮੰਡੀ ਆ ਯਾਨੀ ਕਿ ਇੱਥੇ ਰਹਿਣੀ ਚਾਹੀਦੀ ਆ ਗੁਰੂ ਘਰ ਨਾਲ ਹੀ ਪਿੰਡ ਦੇ।
ਜਨਾਨੀਆਂ।
ਬਾਕੀ ਜਿਹੜੀ ਜਨਾਨੀਆਂ ਰੱਖੀਆਂ ਨੇ ਜਾਂ ਹੋਰ ਆ, ਉਹ ਜਾਂਚ ਸੀਬੀਆਈ ਤੋਂ ਹੋਣੀ ਚਾਹੀਦੀ ਜੀ। ਬਾਕੀ ਜਿਹੜੀ ਇਹਦੀ ਨਿੱਜੀ ਜਾਇਦਾਦ ਬਣਾਈ ਆ, ਉਹਦੀ ਜਾਇਦਾਦ ਬਣਾਈ, ਉਹ ਸੀਬੀਆਈ ਤੋਂ ਜਾਂਚ ਹੋਣੀ ਚਾਹੀਦੀ ਹੈ।
ਸਤਿ ਸ਼੍ਰੀ ਅਕਾਲ ਜੀ।
ਕੀ ਨਾਮ ਹੈ ਜੀ?
ਪਰਮਿੰਦਰ ਸਿੰਘ ਨਾਮ ਹੈ ਜੀ।
ਰਵਿੰਦਰ ਸਿੰਘ ਜੀ, ਜਿਹੜੀ ਅੱਜ ਪਿੰਡ ਸਾਰਾ ਇਕੱਠਾ ਹੋਇਆ ਹੈ ਧਰਮਸ਼ਾਲਾ 'ਚ, ਕੀ ਮਸਲਾ ਹੈ?
ਇਹ ਮਸਲਾ ਬਾਈ ਜੀ ਇਹ ਆ, ਸਾਡੇ ਪਿੰਡ ਨਾ ਇੱਕ ਗ੍ਰੰਥੀ ਸਿੰਘ ਰੱਖੇ ਸੀਗੇ ਤੇ ਇਸ ਤੋਂ ਬਾਅਦ ਹੁਣ ਉਹਨਾਂ ਨੇ ਗੁਰਦੁਆਰੇ ਦੇ ਉੱਤੇ ਨਜਾਇਜ਼ ਕਬਜ਼ਾ ਹੋ ਗਿਆ।
ਹਾਂਜੀ। ਕੀ ਨਾਮ ਹੈ ਜੀ, ਕਿਹੜੇ ਗ੍ਰੰਥੀ?
ਬੂਟਾ ਸਿੰਘ ਗੁਰਥੜੀ ਵਾਲੇ, ਗੁਰਥੜੀ ਪਿੰਡ ਆ।
ਪਿੰਡ ਦੇ ਗੁਰਦੁਆਰੇ 'ਚ ਉਹਨਾਂ ਨੂੰ ਰੱਖਿਆ ਗਿਆ ਸੀ?
ਹਾਂਜੀ, ਸਾਡੇ ਪਿੰਡ ਦਾ ਗੁਰਦੁਆਰਾ ਜੀ, ਸਾਡੇ ਪਿੰਡ ਦੀ ਗੁਰਦੁਆਰੇ ਦੀ ਜ਼ਮੀਨ ਆ, ਸਾਡੇ ਪਿੰਡ ਦੀ ਮੰਡੀ, ਸਿੰਘਾਪੁਰ ਸਾਹਿਬ ਜੀ।
ਹੂੰ। ਕਿਹੜਾ ਗੁਰੂ ਘਰ ਹੈ ਜੀ? ਇੱਕੋ ਹੀ ਗੁਰਦੁਆਰਾ ਪਿੰਡ 'ਚ?
ਇੱਕੋ ਹੀ ਗੁਰੂ ਘਰ ਆ ਜੀ ਪਿੰਡ ਦੇ ਵਿੱਚ।
ਠੀਕ ਹੈ ਜੀ। ਕਿੰਨਾ ਸਮਾਂ ਹੋ ਗਿਆ ਜੀ ਉਹ ਰੱਖਿਆ ਸੀਗਾ?
ਉਹਨਾਂ ਨੂੰ ਸ਼ਾਇਦ ਉਹ 2004 ਤੋਂ ਨੇ ਜੀ।
ਓਕੇ।
ਹਾਂਜੀ।
ਹੁਣ ਜਿਹੜਾ ਅੱਜ ਮਸਲਾ ਇਕੱਠੇ ਹੋਣ ਦਾ ਮਸਲਾ ਕੀ ਹੈ?
ਅੱਜ ਇਕੱਠੇ ਹੋਣ ਦਾ ਮਸਲਾ ਇਹ ਹੈ ਜੀ, ਜਿਹੜਾ ਉਹ ਨਜਾਇਜ਼ ਕਬਜ਼ਾ, ਜਿਹੜੀ ਸਾਡੇ ਲੋਕ ਘੁਟਨ ਮਹਿਸੂਸ ਕਰਦੇ ਆ ਵੀ ਉਹ ਨਜਾਇਜ਼ ਕਬਜ਼ਾ ਹਟਵਾਇਆ ਜਾਵੇ।
ਹੂੰ। ਨਹੀਂ, ਕਿਸ ਗੁਰਦੁਆਰੇ ਦੇ ਉੱਤੇ ਨਜਾਇਜ਼ ਕਬਜ਼ਾ?
ਹਾਂਜੀ, ਗੁਰਦੁਆਰੇ ਦੇ ਉੱਪਰ ਤੇ ਗੁਰਦੁਆਰੇ ਦੀ ਜ਼ਮੀਨ ਦੇ ਉੱਪਰ। ਅੱਜ ਬਾਬਾ ਜੀ ਜਿਹੜੀ ਸਾਡੀ ਉੱਥੇ ਮੰਡੀ ਬਣੀ ਆ, ਉਹ ਵੀ ਉਹ ਕਹਿੰਦੇ ਮੇਰੀ ਆ, ਜਿਹੜੀ ਗੁਰਦੁਆਰਾ ਉਹ ਵੀ ਕਹਿੰਦੇ ਮੇਰਾ।
ਠੀਕ ਹੈ ਜੀ। ਹੂੰ। ਅੱਛਾ ਜੀ।
ਉਹਨਾਂ ਨੇ ਮਾਲਕੀ ਸੋਹ ਕਰੀ ਆ।
ਪਰ ਗੁਰਦੁਆਰੇ ਦੀ ਜ਼ਮੀਨ ਤਾਂ ਗੁਰੂ ਗ੍ਰੰਥ ਸਾਹਿਬ ਦੇ ਨਾਮ ਹੀ ਹੁੰਦੀ ਹੈ ਨਾ?
ਜ਼ਮੀਨ ਗੁਰੂ ਗ੍ਰੰਥ ਸਾਹਿਬ ਦੇ ਨਾਮ ਆ ਜੀ, ਜਿਹੜੀਆਂ ਕਾਸ਼ਤਕਾਰੀ ਗਿਰਦੌਰੀਆਂ ਨੇ ਉਹਦੇ ਬੇਸ ਤੇ ਉਹ ਉੱਥੇ ਆਪਣੀ ਮਾਲਕੀ ਸੋਹ ਕਰ ਰਹੇ ਆ ਤੇ ਆਪਣੇ ਆਪ ਨੂੰ ਫਿਰ ਉਹ ਗੁਰੂ ਗ੍ਰੰਥ ਸਾਹਿਬ ਨੂੰ ਉੱਪਰ ਦੀ ਸਮਝ ਰਿਹਾ।
ਹਾਂਜੀ।
ਇਹ ਪ੍ਰੂਫ ਆ ਉਹਦਾ।
ਕਿਹੜੀ ਹੈ ਜੀ ਉਹ ਜ਼ਮੀਨ? ਸ਼੍ਰੀ ਗੁਰਦੁਆਰਾ ਸਾਹਿਬ।
ਹਾਂਜੀ, ਇਹ ਗੁਰਦੁਆਰਾ ਸਾਹਿਬ ਦੀ ਹੋ ਗਈ ਜੀ ਤੇ ਇੱਧਰ ਦੂਸਰੀ ਸਾਈਡ।
ਹਾਂਜੀ।
ਬਾਬਾ ਬੂਟਾ ਸਿੰਘ ਗੈਰ ਮਰੂਸੀ ਕਾਸ਼ਤਕਾਰ ਜੀ।
ਬੂਟਾ ਸਿੰਘ ਗੈਰ
ਇਹਦੇ ਬੇਸ ਤੇ ਉਹਨਾਂ ਨੇ ਇੱਕ ਪੰਚਾਇਤ ਨੂੰ ਨੋਟਿਸ ਕੱਢਿਆ ਵੀ ਮੰਡੀ ਆਪਦੀ ਪੱਟੋ ਉਰੋਂ 15 ਦਿਨਾਂ ਦੇ ਵਿੱਚ ਵਿੱਚ, ਵੀ ਆਪਦੀ ਜਿਹੜੀ ਜੀਰੀ ਆ ਆਪਦਾ ਇੰਤਜ਼ਾਮ ਕਰੋ।
ਠੀਕ ਹੈ ਜੀ। ਹੂੰ ਹੂੰ ਇਸ ਬਾਬੇ ਬੂਟੇ ਨੇ ਕੱਢਿਆ?
ਬਾਬੇ ਬੂਟੇ ਨੇ ਕਢਵਾਇਆ ਜੀ ਉਹ ਲੀਗਲ ਨੋਟਿਸ।
ਓਕੇ, ਵੀ ਇਥੋਂ ਪਿੰਡ ਚੋਂ ਮੰਡੀ ਚ ਕੋਈ ਜਿਹੜੀ ਸਰਕਾਰੀ ਮੰਡੀ ਆ।
ਹਾਂ, ਮੰਡੀ 'ਚ ਜਿਹੜੀ ਇੱਕ ਗੱਲ ਦਾ ਰੌਲਾ ਜੀ, ਪੰਚਾਇਤੀ ਜ਼ਮੀਨ ਵੀ ਸਾਡੀ ਆ, ਮੰਡੀ ਵੀ ਸਾਡੀ ਆ, ਗੁਰਦੁਆਰਾ ਸਾਹਿਬ ਵੀ ਸਾਡਾ, ਤੇ ਉਹ ਥਰਡ ਪਰਸਨ ਫਿਰ ਸਾਨੂੰ ਕਿਵੇਂ ਕਹਿ ਸਕਦਾ?
ਹੂੰ ਠੀਕ ਹੈ ਜੀ। ਨਹੀਂ, ਤੁਹਾਡੇ ਪਿੰਡ ਨੇ ਹੀ ਰੱਖਿਆ ਸੀਗਾ ਜੀ ਉਹਨੂੰ?
ਹਾਂ, ਪਿੰਡ ਨਹੀਂ ਰੱਖਿਆ ਸੀ ਜੀ, ਗ੍ਰੰਥੀ ਰੱਖਿਆ ਸੀ।
ਕਹਿੰਦੇ ਜਦੋਂ ਗ੍ਰੰਥੀ ਰੱਖਿਆ ਸੀ, ਇੱਕ ਕਛਹਿਰਾ ਤੇ ਇੱਕ ਸਾਈਕਲ ਲੈ ਕੇ ਆਇਆ ਸੀ। ਅੱਜ ਵਾਹਵਾ ਜ਼ਮੀਨ ਜਾਇਦਾਦ ਦੱਸ ਰਹੇ, ਜਿਵੇਂ ਗੁਰਦੁਆਰੇ ਜ਼ਮੀਨ ਵੀ ਨਾਮ ਬੋਲਦੀ ਆ।
ਅੱਜ ਇੱਕ ਤਾਂ ਕੋਠੀ ਬਣੀ ਆ ਜੀ ਆਪਣੇ ਹਰੀਗੜ੍ਹ 1.5-2 ਕਰੋੜ ਦੀ, ਤੇ ਇਸ ਤੋਂ ਬਿਨਾਂ ਕੋਈ ਹੋਰ ਪ੍ਰਾਪਰਟੀ ਦੂਜਿਆਂ ਦੇ ਨਾਮ ਤੇ ਹੋ ਸਕਦੀ ਆ, ਉਹਦੇ ਬਾਰੇ ਆਪਾਂ ਕਹਿ ਨਹੀਂ ਸਕਦੇ।
ਠੀਕ ਹੈ ਜੀ। ਓਕੇ ਜੀ। ਹੂੰ ਸਰਕਾਰ ਨੂੰ ਕੋਈ ਤੁਸੀਂ ਅਪੀਲ ਨਹੀਂ ਕੀਤੀ? ਪਿਛਲੀ ਸਰਕਾਰ ਸੀ, ਕਾਂਗਰਸ ਦੀ ਸਰਕਾਰ ਰਹੀ, ਅਕਾਲੀ ਸਰਕਾਰ ਰਹੀ, ਹੁਣ ਆਪ ਦੀ ਸਰਕਾਰ ਹੈ।
ਜਿਹੜਾ ਬਾਈ ਜੀ ਬੋਲਦਾ ਸੀ ਨਾ, ਉਹਨੂੰ ਦਬਦੇ ਸੀ, ਕਿਸੇ ਨੂੰ ਪਰਚੇ ਦੀ ਧਮਕੀ, ਕਿਸੇ ਲਵੇ ਚਾਰ ਬੰਦੇ ਭੇਜ ਤੇ ਵੀ ਤੈਂ ਕੀ ਲੈਣਾ, ਤੂੰ ਚੁੱਪ ਕਰ ਜਾ।
ਹੂੰ
ਹੁਣ ਵੀ ਇਹੀ ਹੋਇਆ। ਆਹ ਸਾਡੇ ਪਿੰਡ ਦੇ ਅੰਮ੍ਰਿਤਧਾਰੀ ਬੰਦੇ ਨੇ ਇਹ, ਹਾਂ ਸਵੇਰੇ ਮੱਥਾ ਟੇਕਣ ਜਾਂਦੇ ਆ, ਜਾਣਾ ਵੀ ਚਾਹੀਦਾ।
ਗੁਰਦੁਆਰੇ ਤੇ ਜਾਂਦੇ ਹੋਵੋਗੇ ਸਾਰੇ ਸਵੇਰੇ? ਹਾਂਜੀ।
ਇਹ ਚਾਰ ਅੰਮ੍ਰਿਤਧਾਰੀ ਬੰਦੇ ਆ, ਇਹਨਾਂ ਦਾ ਕੀ ਕਸੂਰ ਆ? ਇਹ ਵਿਚਾਰੇ ਬੋਲੇ ਆ ਵੀ ਸਾਡਾ ਗੁਰਦੁਆਰਾ ਸਾਹਿਬ ਆ ਹਨਾ, ਵੀ ਅਸੀਂ ਸਾਂਭ ਸੰਭਾਲ ਕਰੀਏ।
ਹੂੰ ਹਾਂਜੀ।
ਬਾਬੇ ਨੂੰ ਤਾਂ ਇਸ ਗੱਲ 'ਚ ਉਹ ਨਹੀਂ ਨਾ, ਉਹਨਾਂ ਦਾ ਪੂਜਾ ਪਾਠ ਕਰਨਾ।
ਹੂੰ
ਇਹਨਾਂ ਤੋਂ ਉਹਨੇ ਕੇਸ ਲਾਇਆ ਵੀ ਇਹ ਬੰਦੇ ਮੇਰੇ ਗੁਰਦੁਆਰਾ ਸਾਹਿਬ ਦੇ ਵਿੱਚ ਨਾ ਵੜਨ। ਅੰਮ੍ਰਿਤਧਾਰੀ ਬੰਦੇ ਨੇ ਇਹ, ਤੇ ਫਿਰ ਇਹ ਕਿਹੜੇ ਗੁਰਦੁਆਰਾ ਸਾਹਿਬ 'ਚ ਜਾਣਗੇ?
ਇੱਕ ਹੋਰ ਪਿੰਡ 'ਚ ਵਾਹਵਾ ਮਸਲਾ ਉੱਠਿਆ ਹੋਇਆ। ਤੁਹਾਡੇ ਪਿੰਡ 'ਚ ਜਿੰਨੇ ਲੋਕ ਬੈਠੇ, ਇਹਨਾਂ ਵੱਲੋਂ ਕਿਹਾ ਜਾ ਰਿਹਾ ਕਿ ਕੋਈ ਲੇਡੀਜ਼ ਦਾ ਮਸਲਾ ਹੈ, ਉੱਥੇ ਕੋਈ ਪਰਿਵਾਰ ਰਹਿੰਦੇ ਨੇ। ਕੌਣ ਨੇ ਉਹ ਪਰਿਵਾਰ ਕੋਈ ਰਹਿੰਦੇ ਨੇ?
ਉੱਥੇ ਬਈ ਘੱਟੋ ਘੱਟ 14-15 ਜਾਣੇ ਰਹਿ ਰਹੇ ਆ, ਉਹਦੇ ਵਿੱਚ ਲੇਡੀਜ਼ ਵੀ ਨੇ ਤੇ ਜੈਂਟਸ ਵੀ ਨੇ। ਇੱਕ ਇਹਨਾਂ ਦਾ ਭਰਾ ਹੈਗਾ, ਭਰਾ ਦਾ ਸਹੁਰਾ ਵੀ ਇਸ ਟਾਈਮ ਸਾਡੇ ਗੁਰਦੁਆਰੇ 'ਚ ਰਹਿ ਰਹੇ ਨੇ।
ਅੱਛਾ ਜੀ। ਹਾਂਜੀ, ਠੀਕ ਹੈ।
ਉਹ ਲੇਡੀਜ਼ ਕੋਈ ਤਾਜੋ ਤੋਂ ਨੇ, ਉਹ ਵੀ ਇੱਥੇ ਰਹਿ ਰਹੇ ਆ। ਤੇ ਅਸੀਂ ਇੱਕ ਜੈਤੋ ਤੋਂ ਨੇ, ਇੱਕ ਤਾਜੋ ਤੋਂ ਨੇ, ਜਿਹੜੇ ਲੇਡੀਜ਼ ਨੇ।
ਕੌਣ ਕੌਣ ਨੇ ਉਹ ਜੈਤੋ ਵਾਲੇ? ਕੌਣ ਨੇ ਹੋਰ ਜੈਤੋ ਤੋਂ ਨੇ? ਅੱਛਾ ਜੀ। ਹੂੰ ਕੀ ਮਸਲਾ? ਉਹ ਕੋਈ ਇਹਨਾਂ ਦੇ ਰਿਸ਼ਤੇਦਾਰ ਨੇ?
ਉਹ ਸਾਡੇ ਉਹੀ ਪ੍ਰਸ਼ਾਸਨ ਉਹਦੀ ਜਾਂਚ ਕਰੇ ਜੀ। ਸਾਡੇ ਲੋਕਾਂ ਨੂੰ ਇਤਰਾਜ਼ ਆ, ਜਿਹਦੇ ਨਾਲ ਗੁਰਦੁਆਰਾ ਸਾਹਿਬ ਦੀ ਵੀ ਬਦਨਾਮੀ ਹੁੰਦੀ ਆ, ਇਤਰਾਜ਼ਯੋਗ ਲੋਕ ਗੱਲਾਂ ਕਰਦੇ ਆ ਹਨਾ, ਵੀ ਪ੍ਰਸ਼ਾਸਨ ਉਹਦੀ ਜਾਂਚ ਕਰੇ ਵੀ ਕੌਣ ਨੇ, ਕਿਉਂ ਰਹਿ ਰਹੇ ਨੇ।
ਇੱਕ ਵੋਟਾਂ ਦੌਰਾਨ ਇੱਕ ਵੀਡੀਓ ਵਾਇਰਲ ਹੋਈ ਸੀਗੀ, ਹੁਣ ਵੀ ਉਹ ਵੀਡੀਓ ਦੇਖਣ ਨੂੰ ਮਿਲੀ ਹੈ ਕਿ ਗਿੱਧਾ ਪਾ ਰਹੀਆਂ ਨੇ ਕੁਝ ਲੇਡੀਜ਼, ਉਹ ਕੌਣ ਨੇ?
ਉਹ ਜੀ ਉਹੀ ਨੇ ਜੀ ਲੇਡੀਜ਼, ਉਹ ਜਿਹੜੇ ਗੁਰਦੁਆਰਾ ਸਾਹਿਬ 'ਚ, ਉਹ ਗਿੱਧਾ ਗੁਰਦੁਆਰਾ ਸਾਹਿਬ ਦੇ ਵਿੱਚ ਪੈ ਰਿਹਾ ਜੀ।
ਨਹੀਂ, ਉਹ ਗਿੱਧਾ ਕਿੱਥੇ ਪੈ ਰਿਹਾ ਜੀ? ਸੱਥ 'ਚ? ਅੱਛਾ।
ਉਹ ਪਹਿਲੀ ਵਾਰ ਹੋ ਰਿਹਾ ਸ਼ਾਇਦ, ਇਹ ਕੋਈ ਮੁਗਲਾਂ ਦੇ ਵੇਲੇ ਇਹ ਚੀਜ਼ ਹੋਈ ਸੀ, ਉਸ ਤੋਂ ਬਾਅਦ ਸਾਡੇ ਗੁਰਦੁਆਰਾ ਸਾਹਿਬ 'ਚ ਇਹ ਚੀਜ਼ ਹੋਈ ਆ ਵੀ ਉੱਥੇ ਗਿੱਧਾ ਪੈ ਰਿਹਾ।
ਸਤਿ ਸ਼੍ਰੀ ਅਕਾਲ ਬਾਪੂ ਜੀ, ਕੀ ਨਾਮ ਹੈ ਜੀ ਤੁਹਾਡਾ? ਨੇਕ ਸਿੰਘ। ਨੇਕ ਸਿੰਘ ਜੀ, ਕੀ ਮਸਲਾ ਜਿਹੜਾ ਅੱਜ ਪਿੰਡ ਦੇ ਲੋਕ ਸਾਰੇ ਇਕੱਠੇ ਹੋਏ ਨੇ?
ਇਹ ਮਸਲਾ ਇਹ ਹੈ ਕਿ ਰੱਖਿਆ ਸੀ 1200 ਰੁਪਏ।
ਕੌਣ ਜੀ?
ਮਹੰਤ ਬਾਬਾ ਬੂਟਾ ਸਿੰਘ।
ਠੀਕ ਹੈ ਜੀ।
ਹੁਣ ਉਹ ਕਬਜ਼ਾ ਕਰੀ ਬੈਠਾ ਹੈ।
ਸਾਨੂੰ ਵੜਨ ਨਹੀਂ ਦਿੰਦਾ।
ਐਸਜੀਪੀਸੀ ਨੂੰ ਕਿਸੇ ਨੂੰ ਲਿਖਿਆ ਤੁਸੀਂ ਇਹਦੇ ਬਾਰੇ?
ਐਸਜੀਪੀਸੀ ਤਾਂ ਇਹ ਆਪ ਹੀ ਹੈ।
ਮੈਂਬਰ ਹੈ ਜੀ?
ਹਾਂ।
ਐਸਜੀਪੀਸੀ ਦਾ ਮੈਂਬਰ।
ਇਸੇ ਕਰਕੇ ਲਵੇ ਨਹੀਂ ਲੱਗਣ ਦਿੰਦਾ।
ਕੀ ਕਹਿੰਦਾ ਜੀ ਜਦੋਂ ਗੁਰਦੁਆਰੇ ਜਾਂਦਾ?
ਸਾਨੂੰ ਤਾਂ ਮੱਥੇ ਨਹੀਂ ਲੱਗਣ ਦਿੰਦਾ।
ਇਸ ਬਾਬਤ ਪਿੰਡ ਨੇ ਕੋਈ ਹੋਰ ਕਾਰਵਾਈ ਕੀਤੀ? ਕਿਸੇ ਮਨਦੀਪ ਸਿੰਘ ਨੂੰ ਦੇਖਿਆ ਨਹੀਂ?
ਇਹ ਤਾਂ ਜਦੋਂ ਹੁਣ ਜ਼ਿਆਦੇ ਤੇ ਸਿਰ ਤੇ ਪਾਣੀ ਨਾ ਪਿਆ, ਫੇਰ ਚੱਲਿਆ।
ਗੁਰਦੁਆਰੇ ਨਹੀਂ ਜਾਣ ਦਿੰਦੇ?
ਝੋਟਾ ਰੱਖ ਰੱਖਿਆ, ਬੁਰਾ ਬੰਦ ਹੁੰਦਾ।
ਅੱਛਾ, ਗੁਰਦੁਆਰੇ।
ਹਾਂ, ਇੱਕ ਝੋਟਾ ਆਪ ਆ, ਇੱਕ ਹੋਰ ਰੱਖ ਲਿਆ।
ਘਰ ਤੇ ਕਬਜ਼ਾ ਕਰਨ ਵਾਲੇ ਮੁਰਦਾਬਾਦ! ਘਰ ਤੇ ਕਬਜ਼ਾ ਕਰਨ ਵਾਲੇ ਮੁਰਦਾਬਾਦ!